ਸਰਜੀਤ ਸਿੰਘ ਰੱਖੜਾ ਸਾਬਕਾ ਕੈਬਨਿਟ ਮੰਤਰੀ ਨੇ, ਜੋ ਕਿ ਆਪਣੇ ਸਵਰਗਵਾਸੀ ਪਿਤਾ ਬਾਪੂ ਕਰਤਾਰ ਸਿੰਘ ਜੀ ਦੀ ਬਰਸੀ ਹੈ ਜਿਹੜੀ ਲਗਾਤਾਰ ਪਿਛਲੇ 28 ਸਾਲਾਂ ਤੋਂ ਮਨਾਉਂਦੇ ਆ ਰਹੇ ਨੇ। ਇਸ ਵਾਰ 29ਵੀਂ ਬਰਸੀ ਹੈ ਜਿਹੜੀ ਉਹ ਪਿੰਡ ਰੱਖੜਾ, ਜੋ ਕਿ ਉਹਨਾਂ ਦੇ ਗ੍ਰਹਿ ਵਿਖੇ ਜਿਹੜੀ ਮਨਾਈ ਜਾਣੀ ਆ, ਉਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ, ਕਿਉਂਕਿ ਆਪਣੇ ਮਾਤਾ ਪਿਤਾ ਦੀਆਂ ਯਾਦਾਂ ਨੂੰ ਤਾਜ਼ਾ ਰੱਖਣਾ ਬਹੁਤ ਜ਼ਰੂਰੀ ਹੁੰਦਾ। ਜੋ ਚੰਗੇ ਕਦਮਾਂ ਤੇ ਚੱਲਦੇ ਨੇ ਅੱਜ ਕੱਲ੍ਹ ਦੇ ਬੱਚੇ ਨੇ ਜਾਂ ਆਪਣੇ ਮਾਂ ਬਾਪਾਂ ਤੇ, ਉਹ ਬਿਲਕੁਲ ਕਿਤੇ ਜ਼ਿੰਦਗੀ ਦੇ ਵਿੱਚ ਮਾਰ ਨਹੀਂ ਖਾਂਦੇ। ਮਹਾਰਾਜ ਦਾ ਹੱਥ ਉਹਨਾਂ ਦੇ ਹਮੇਸ਼ਾ ਸਿਰ ਤੇ ਰਹਿੰਦਾ, ਜੋ ਕਿ ਉਹ ਇਨਸਾਨ ਨੇ ਸਰਜੀਤ ਸਿੰਘ ਰੱਖੜਾ, ਜੋ ਕਿ ਆਪਣੇ ਪਿਤਾ ਨੂੰ ਪਿਛਲੇ 28 ਸਾਲਾਂ ਤੋਂ ਲਗਾਤਾਰ ਯਾਦ ਕਰਦੇ ਆ ਰਹੇ ਨੇ, ਜਿੱਥੇ ਕਿ ਇਲਾਕੇ ਦੇ ਕੀ ਪੰਜਾਬ ਦੇ ਕੀ ਉੱਤਰੀ ਭਾਰਤ ਦੇ ਵਿੱਚੋਂ ਵੀ ਲੋਕ ਉਸ ਬਰਸੀ ਦੇ ਵਿੱਚ ਬਾਪੂ ਕਰਤਾਰ ਸਿੰਘ ਨੂੰ ਯਾਦ ਕਰਦੇ ਨੇ, ਜੋ ਕਿ ਉਹਨਾਂ ਦੀ ਬਹੁਤ ਵੱਡੀ ਇਲਾਕੇ ਨਹੀਂ ਕਿ ਪੂਰੇ ਪੰਜਾਬ ਦੇ ਵਿੱਚ ਵੀ ਪੂਰੀ ਵੱਡੀ ਦੇਣ ਸੀ, ਕਿਉਂ ਫੌਜ ਦੇ ਵਿੱਚ ਵੀ ਉਹਨਾਂ ਵੱਲੋਂ ਨੌਕਰੀ ਜਿਹੜੀ ਕੀਤੀ ਸੀ। ਸਰਦਾਰ ਸਰਜੀਤ ਸਿੰਘ ਰੱਖੜਾ ਦੇ ਨਾਲ ਵੀ ਗੱਲਬਾਤ ਕਰਾਂਗੇ। ਕੈ ਤਰੀਕ ਦੀ ਬਰਸੀ ਹੈ ਜਿਹੜੀ ਇਸ ਵਾਰ ਮਨਾਈ ਜਾ ਰਹੀ ਰੱਖੜਾ ਸਾਹਿਬ?
ਬਹੁਤ ਧੰਨਵਾਦ ਜੀ। ਬਹੁਤ ਹੀ ਸਤਿਕਾਰਯੋਗ ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਜੀ ਸੂਬੇਦਾਰ ਕਰਤਾਰ ਸਿੰਘ ਧਾਲੀਵਾਲ ਦੀ 29ਵੀਂ ਬਰਸੀ ਕਰਤਾਰ ਬੇਲਾ ਰੱਖੜਾ ਵਿਖੇ ਜਾਂ ਨਾਭਾ ਪਟਿਆਲਾ ਰੋਡ ਦੇ ਉੱਤੇ ਹੈ, ਉਹ ਮਨਾਈ ਜਾਂਦੀ, ਹਰ ਸਾਲ ਹੀ ਮਨਾ ਰਹੇ ਹਾਂ ਆਪਾਂ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਰਿਆਂ ਨੂੰ ਦਿਨ ਐਤਵਾਰ 16 ਨਵੰਬਰ 10 ਤੋਂ ਲੈ ਕੇ 12 ਵਜੇ ਤੱਕ ਤੁਸੀਂ ਸਾਰਿਆਂ ਨੇ ਆ ਕੇ ਦਰਸ਼ਨ ਦੇਣੇ ਨੇ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਫਿਰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ 16 ਨਵੰਬਰ 10 ਤੋਂ 12 ਵਜੇ ਤੱਕ ਦਿਨ ਐਤਵਾਰ ਨੂੰ ਤੁਸੀਂ ਬੇਨਤੀ ਕਰਨੀ ਹੈ ਤੇ ਗੁਰੂ ਕਾ ਲੰਗਰ ਛਕ ਕੇ ਜਾਣਾ।
ਬਿਲਕੁਲ ਰੱਖੜਾ ਸਾਹਿਬ, ਤੁਹਾਡੇ 'ਚ ਬਹੁਤ ਵੱਡੀ ਖਾਸੀਅਤ ਆ, ਤੁਸੀਂ ਆਪਣੇ ਮਾਤਾ ਪਿਤਾ ਨੂੰ ਯਾਦ ਕਰਦੇ ਆ ਰਹੇ ਹੋ, ਪਰ ਬਹੁਤ ਲੋਕ ਘੱਟ ਹੁੰਦੇ ਨੇ ਜਿਹੜੇ ਆਪਣੇ ਮਾਤਾ ਪਿਤਾ ਨੂੰ ਯਾਦ ਕਰ ਜਾਂਦੇ ਨੇ। ਉਹ ਤਾਂ ਕਈ ਤਾਂ ਜਿਉਂਦੇ ਜੀ ਭੁੱਲ ਜਾਂਦੇ ਨੇ, ਪਰ ਤੁਸੀਂ ਉਹਨਾਂ ਦੇ ਗਿਆਨ ਤੋਂ ਵੀ ਤੁਸੀਂ ਉਹਨਾਂ ਨੂੰ ਭੁੱਲਿਆ ਨਹੀਂ।
ਦੇਖੋ, ਮੈਂ ਤਾਂ ਇਹ ਸਮਝਦਾ ਕਿ ਸਾਨੂੰ ਜੋ ਕੁਝ ਵੀ ਹਾਂ ਅੱਜ ਉਹਨਾਂ ਦੀ ਆਸ਼ੀਰਵਾਦ ਸਦਕਾ ਹੀ ਹੈ। ਅਦਰਵਾਈਜ਼ ਤਾਂ ਦੇਖੋ ਮਾਂ ਬਾਪ ਸਾਰਿਆਂ ਦੇ ਬਹੁਤ ਵਧੀਆ ਕੰਮ ਕਰਦੇ ਨੇ, ਹਰ ਆਪਣੇ ਧੀ ਪੁੱਤ ਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕਰਦੇ ਨੇ, ਪਰ ਸਾਡੇ ਬਾਪੂ ਜੀ ਨੇ ਜਿੰਨੇ ਸਾਡੇ ਲਈ ਮਿਹਨਤ ਕੀਤੀ ਹੈ, ਜਿੰਨੀ ਉਹਨਾਂ ਨੇ ਇਮਾਨਦਾਰੀ ਦਾਨ ਪੁੰਨ ਕੀਤਾ ਹੈ, ਉਹ ਬਹੁਤ ਬੜੀ ਮੇਰਾ ਖਿਆਲ ਉਹ ਨਹੀਂ ਕੀਤਾ ਜਾ ਸਕਦਾ, ਕਿਹਾ ਨਹੀਂ ਜਾ ਸਕਦਾ। ਤੇ ਉਹਦੇ ਲਈ ਸਾਡੀ ਹੁਣ ਡਿਊਟੀ ਬਣਦੀ ਹੈ ਕਿ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਕਰਕੇ ਤੇ 16 ਤਰੀਕ ਨੂੰ ਭੋਗ ਪਾਈਏ।
ਬਿਲਕੁਲ, ਕੋਈ ਬਾਪੂ ਜੀ ਦੀ ਯਾਦ, ਛੋਟੇ ਹੁੰਦਿਆਂ ਦੀ ਯਾਦ, ਤੁਸੀਂ ਰਾਜਨੀਤੀ ਦੇ ਵਿੱਚ ਆਏ ਹੈ ਨਾ, ਉਹਨਾਂ ਨੇ ਤੁਹਾਨੂੰ ਰਾਜਨੀਤੀ 'ਚ ਆਉਣ ਤੋਂ ਰੋਕਿਆ ਕਿ ਉਹਨਾਂ ਤੋਂ ਬਾਅਦ, ਉਹਨਾਂ ਜਾਣ ਤੋਂ ਬਾਅਦ ਤੁਸੀਂ ਰਾਜਨੀਤੀ ਦੇ ਵਿੱਚ ਆਏ?
ਦੇਖੋ, ਉਹਨਾਂ ਨੇ ਕਦੇ ਰੋਕਿਆ ਨਹੀਂ। ਉਹਨਾਂ ਦੇ ਹੁੰਦੇ ਵੀ ਕਾਫੀ ਜਦ ਤੇ ਜਿਵੇਂ ਲਾਇਨਜ਼ ਕਲੱਬ ਦਾ ਪ੍ਰਧਾਨ ਬਣਾਉਣਾ, ਮੈਂ ਪਿੰਡ 'ਚ ਰਹਿੰਦਾ ਸੀਗਾ, ਸ਼ਹਿਰੋਂ ਆ ਕੇ ਲੋਕਾਂ ਨੇ ਮੈਨੂੰ ਲਾਇਨ ਕਲੱਬ ਦਾ ਪ੍ਰਧਾਨ ਬਣਾਤਾ, ਸ਼ੂਗਰ ਮਿਲ ਦਾ ਚੇਅਰਮੈਨ ਲਾਤਾ, ਸ਼ੂਗਰ ਫੈਡ ਦਾ ਚੇਅਰਮੈਨ ਲਾਤਾ ਤੇ ਕਿੰਨੀ ਐਸੋਸੀਏਸ਼ਨ ਆ, ਮੇਰੇ ਖਿਆਲ 10-15 ਐਸੋਸੀਏਸ਼ਨ ਸੀ ਜਿਨ੍ਹਾਂ ਨੇ ਮੈਨੂੰ ਉਹਨਾਂ ਨੇ ਪ੍ਰਧਾਨ ਬਣਾ ਕੇ ਰੱਖਿਆ। ਤੇ ਸਾਡੇ ਬਾਪੂ ਜੀ ਬੜੇ ਪੋਜ਼ੀਟਿਵ ਸੀਗੇ, ਕਦੇ ਉਹ ਨੈਗੇਟਿਵ ਸੋਚ ਨਹੀਂ ਸੀ ਲੈ ਕੇ ਰੱਖਦੇ। ਹਰ ਕੰਮ ਉਹ ਕਹਿੰਦੇ ਵੀ ਉਹ ਕੰਮ ਕਰੋ ਜਿਹਦੇ ਵਿੱਚ ਲੋਕਾਂ ਦੀ ਭਲਾਈ ਹੋਵੇ, ਲੋਕਾਂ ਦਾ ਕੁਝ ਸਮਾਰ ਸਕਦੇ ਹੋਵੋ, ਤੇ ਉਸ ਗੱਲ ਤੋਂ ਕਦੇ ਵੀ ਨਹੀਂ ਪਿੱਛੇ ਨਹੀਂ ਹਟਣਾ ਚਾਹੀਦਾ, ਲੋਕਾਂ ਦੀ ਸੇਵਾ ਕਰਨੀ ਚਾਹੀਦੀ। ਉਹ ਆਪ ਵੀ ਸ਼ੁਰੂ ਤੋਂ ਲੈ ਕੇ ਹੀ ਸਿਰੇ ਤੱਕ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਜੋ ਕਰ ਸਕਦੇ ਸੀ, ਆਪਣੀ ਵਿੱਤ ਤੋਂ ਵੱਧ ਵੀ ਕਰਦੇ ਰਹੇ। ਕਈ ਵਾਰ ਲੋਨ ਲੈ ਕੇ ਵੀ ਉਹ ਕੋਈ ਡੋਨੇਸ਼ਨ ਦੇ ਆਉਂਦੇ ਸੀਗੇ।
ਬਿਲਕੁਲ, ਤੁਸੀਂ ਫਿਰ ਉਸੇ ਤਰ੍ਹਾਂ ਤੁਸੀਂ ਵੀ ਕਾਫੀ ਭਾਵੇਂ ਕਿ ਹੁਣ ਹੜ੍ਹ ਪੀੜਤ ਦੇ ਵਿੱਚ ਵੀ ਤੁਸੀਂ ਬਹੁਤ ਵੱਡਾ ਯੋਗਦਾਨ ਪਾਇਆ, 10 ਤੋਂ 12 ਕਰੋੜ ਰੁਪਈਆ ਜਿਹੜਾ ਉਹਨਾਂ ਹੜ੍ਹ ਪੀੜਤ ਲੋਕਾਂ ਦੇ ਵਿੱਚ ਲਾਇਆ। ਤੁਹਾਡੇ ਪਿਤਾ ਜੀ ਵੀ ਇਸੇ ਗੱਲਾਂ ਦੇ ਵਿੱਚ ਗਰੀਬ ਲੋਕਾਂ ਦੀ ਸੇਵਾ ਇਸ ਤਰ੍ਹਾਂ ਕਰਦੇ ਸੀ?
ਦੇਖੋ, ਉਹ ਤਾਂ ਸਾਡੇ ਨਾਲੋਂ ਕਈ ਗੁਣਾ ਵੱਧ ਕਰਦੇ ਸੀ ਜੀ। ਉਹ ਤਾਂ ਸ਼ੁਰੂ ਤੋਂ ਲੈ ਕੇ ਜਦੋਂ ਉਹਨਾਂ ਦਾ ਵਿੱਤ ਵੀ ਹੈ ਨਹੀਂ ਸੀ, ਕਿਉਂਕਿ ਉਹਨਾਂ ਦੇ ਪੇਰੈਂਟਸ ਬਹੁਤ ਅਰਲੀ ਚਲੇ ਗਏ ਸੀ, 10-12 ਸਾਲ ਦੀ ਉਮਰ ਦੇ ਵਿੱਚ ਚਲੇ ਗਏ ਸੀਗੇ। ਪਰ ਉਹ ਸ਼ੁਰੂ ਤੋਂ ਲੈ ਕੇ ਜਦੋਂ ਫੌਜ 'ਚ ਭਰਤੀ ਹੋਏ, ਉਹਨਾਂ ਨੂੰ 3-4 ਸਾਲ ਦੀ ਤਨਖਾਹ ਮਿਲੀ, ਪਹਿਲੀ ਵਾਰ ਛੁੱਟੀ ਆਏ, ਉਹਨਾਂ ਨੇ ਜਿੰਨੀ ਤਨਖਾਹ ਸੀ ਉਹਨਾਂ ਦੀ, ਸਾਰੇ ਸਾਡੇ ਮੜੌੜ ਪਿੰਡ ਹੈ, ਉੱਥੇ ਆ ਕੇ ਇੱਕ ਕੋਠਾ ਬਣਵਾਤਾ, ਇੱਕ ਕੂਈ ਲਵਾਤੀ, ਇੱਕ ਬੰਦਾ ਪਾਣੀ ਬੈਠਾ ਪਿਲਾਉਣਾ ਪਿਆ ਤਾ, ਤੇ ਪੂਰੇ ਆਪਣੇ 3 ਮਹੀਨੇ ਛੁੱਟੀ ਦੇ ਕੱਟ ਕੇ ਵਾਪਸ ਚਲੇ ਗਏ। ਸੋ ਉਹਨਾਂ ਦਾ ਸ਼ੁਰੂ ਤੋਂ ਹੀ ਇਹ ਸੀਗਾ ਕਿ ਕੰਬਲ, ਸਿਆਲ ਦੇ ਵਿੱਚ ਕੰਬਲ ਲੈ ਕੇ ਜਿਹੜੇ ਗਰੀਬ ਲੋਕ ਸੁੱਤੇ ਪਏ ਨੇ, ਫੁੱਟਪਾਥ 'ਤੇ ਪਏ ਨੇ, ਉਹਨਾਂ 'ਤੇ ਰਾਤ ਨੂੰ ਪਾ ਆਉਂਦੇ ਸੀਗੇ ਉਹ। ਗੁਰਦੁਆਰਾ ਸਾਹਿਬ ਜਾਣਾ ਤੇ ਹੋਰ ਮਤਲਬ ਜਿੰਨੇ ਸੋਸ਼ਲੀ ਕੰਮ ਕਹਿ ਦਈਏ ਸਾਡੇ ਏਰੀਏ ਦੇ ਵਿੱਚ ਤਾਂ ਕੋਈ ਗੁਰਦੁਆਰਾ ਸਾਹਿਬ ਬਣਨਾ ਹੈ, ਕੋਈ ਸਕੂਲ ਦੀ ਬਿਲਡਿੰਗ ਹੈ, ਕੋਈ ਸਪੋਰਟਸ ਦਾ ਕੰਮ ਹੈ, ਕੋਈ ਅੱਖਾਂ ਦਾ ਹਸਪਤਾਲ ਬਣਾਉਣਾ ਹੈ, ਇਹਨਾਂ ਕੰਮਾਂ ਦੇ ਵਿੱਚ ਉਹਨਾਂ ਨੇ ਆਪਣੀ ਬਹੁਤ ਜ਼ਿੰਦਗੀ ਲਾਈ ਹੈ ਜੀ।
ਬਿਲਕੁਲ, ਜਿਸ ਤਰ੍ਹਾਂ ਕਿ ਤੁਹਾਡੇ ਫਾਦਰ ਸਾਹਿਬ ਦੀ ਇੰਨੀ ਮਿਹਨਤ, ਇੰਨਾ ਰੱਬ ਦਾ ਰੂਪ ਸਨ ਨਾ, ਜਿਵੇਂ ਤੁਹਾਡੇ ਤਿੰਨੇ ਭਰਾਵਾਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਆ ਜਿਹੜਾ, ਅੱਜ ਵੀ ਤੁਹਾਡੇ ਤਿੰਨੇ ਭਰਾਵਾਂ 'ਚ ਬਹੁਤ ਜ਼ਿਆਦਾ ਪਿਆਰ ਆ, ਪਰ ਇਸ ਤਰ੍ਹਾਂ ਦਾ ਪਿਆਰ ਕਿਸੇ ਪਰਿਵਾਰ ਦੇ ਵਿੱਚ ਨਹੀਂ ਦੇਖਿਆ ਜਾ ਸਕਦਾ।
ਮੈਂ ਤਾਂ ਇਹ ਸਮਝਦਾ ਕਿ ਇਹ ਸਾਰੀ ਬਾਬੇ ਨਾਨਕ ਦੀ ਬਖਸ਼ਿਸ਼, ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਨਹੀਂ ਤਾਂ ਕੋਈ ਭਰਾ ਨੂੰ ਭਰਾ ਦੇਖ ਕੇ ਰਾਜੀ ਨਹੀਂ ਹੁੰਦਾ, ਪਰ ਇਹ ਬਾਬੇ ਨਾਨਕ ਦੀ ਬਖਸ਼ਿਸ਼ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਹੈ ਕਿ ਇਹ ਤਾਂ ਹੀ ਹੋ ਸਕਦਾ ਜੇ ਗੁਰੂ ਦੀ ਕਿਰਪਾ ਹੋਵੇ।
ਹਾਂ ਬਿਲਕੁਲ, ਸਰਜੀਤ ਸਿੰਘ ਰੱਖੜਾ ਜੀ ਦੇ ਨਾਲ ਗੱਲਬਾਤ ਕੀਤੀ ਆ, ਬਾਪੂ ਜੀ ਦੀਆਂ ਯਾਦਾਂ ਨੂੰ ਵੀ ਬਿਲਕੁਲ ਯਾਦ ਕੀਤਾ। ਕਹਿੰਦੇ ਬਹੁਤ ਚੰਗੇ ਸੁਭਾਅ ਦੇ ਸੀ, ਪਰ ਇਸ ਤਰ੍ਹਾਂ ਦੇ ਪਰਿਵਾਰ ਨੇ ਜਿਹੜੇ ਉਹ ਘਰ ਘਰ ਇਹੀ ਪਰਿਵਾਰ ਹੈ, ਅਜਿਹੇ ਥਵਾਕ ਵਾਲੇ ਪਰਿਵਾਰ ਨੇ, ਜਿੱਥੇ ਥਵਾਕ ਹੈ ਕਹਿੰਦੇ ਉੱਥੇ ਸਭ ਕੁਛ ਆ। ਪਰ 16 ਨਵੰਬਰ ਨੂੰ 10 ਤੋਂ 12 ਦਾ ਸਮਾਗਮ ਆ, ਪਿੰਡ ਰੱਖੜਾ ਜਿਹੜਾ ਨਾਭਾ ਪਟਿਆਲਾ ਰੋਡ ਤੇ ਆ। ਹਰ ਇੱਕ ਨੂੰ ਸੱਦਾ ਪੱਤਰ ਆ ਜਿਹੜਾ ਉਹ ਰੱਖੜਾ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ, ਜਿੱਥੇ ਕਿ ਇਲਾਕੇ ਦੀਆਂ ਹੋਰ ਰਾਜਨੀਤਿਕ ਆਗੂ ਵੀ ਉਸ ਸਮਾਗਮ ਦੇ ਵਿੱਚ ਆ ਜਿਹੜਾ ਹਿੱਸਾ ਲੈਣਗੇ। ਨਾਭਾ ਤੋਂ ਹਰਮੀਤ ਸਿੰਘ ਮਾਨ।